ਤੇਰੀ ਮੈਂ ਲਾਉਣ ਲੱਗਾ ਈ ਡਿਊਟੀ, ਗੱਲ ਧਿਆਨ ਨਾਲ ਸੁਣ ਲਾ।
ਉਹ ਤੂੰ ਕੌਣ ਨਾ ਮੇਰੀ ਡਿਊਟੀ ਲਾਉਣ ਵਾਲਾ?
ਸੋਨੂ ਬਦਮਾਸ਼ ਬੋਲਦਾ।
ਉਹ ਤੇਰੇ ਵਰਗੇ ਮੈਂ ਬਥੇਰੇ ਸੋਨੂ ਮੋਨੂ ਮੇਲਿਆਂ ਚੋਂ ਲੱਭ ਲੱਭ ਕੇ ਮੋੜਿਆ। ਫੋਨ ਕਾਹਤੋਂ ਕੀਤਾ ਮੈਨੂੰ ਓਏ?
ਪਵਾਤਾ ਜੇ ਮੀਂਹ?
ਹਾਂਜੀ ਹਾਂਜੀ, ਮੈਂ ਕਿਹਾ ਚਲੋ ਠੰਡਾ ਕਰ ਦਈਏ ਥੋੜਾ ਜਿਹਾ।
ਚੰਗਾ ਕੀਤਾ, ਗਰਮੀ ਵੀ ਬੜੀ ਪੈਣ ਡਈ ਸੀ।
ਹਾਂਜੀ ਹਾਂਜੀ। ਭਾਜੀ ਹੁਣੀ ਕਿੱਥੇ ਗਏ ਜੀ?
ਉਹ ਝੋਨਾ ਲਵਾਉਣ ਗਏ ਆ।
ਅੱਛਾ ਅੱਛਾ ਅੱਛਾ।
ਹਾਂ।
ਤੇ ਆ ਸੇਮੇ ਨਾਲ ਤੁਹਾਡਾ ਕੀ ਰਟਾ ਪੈ ਗਿਆ?
ਸੇਮੇ ਨਾਲ ਕੀ ਰੱਟਾ ਪੈਣਾ ਵਾ? ਤੁਸੀਂ ਉਹਨੂੰ ਜਿਹੜੀ ਕਮੇਟੀ ਨਹੀਂ ਚੁਕਾਈ ਘਾਟੇ ਤੇ, ਉਹਨੇ 1 ਰੁਪਈਆ ਵਾਪਸ ਨਹੀਂ ਕੀਤਾ ਸਾਡਾ।
ਅੱਛਾ।
ਹਾਂ, ਜਦੋਂ ਉਹਦਾ ਮੂੰਹ ਨਹੀਂ ਟੇਢਾ ਹੋ ਗਿਆ, ਅਸੀਂ ਤੇ ਸਗੋਂ ਉਹਦਾ ਪਤਾ ਲੈਣ ਜਾਂਦੇ ਰਹੇ ਆ, ਸਗੋਂ ਫਲ ਫਰੂਟ ਵੀ ਖੜਦੇ ਰਹੇ ਆ, ਤੇ ਜਦੋਂ ਮਰਨੇ ਦਾ ਮੂੰਹ ਸਿੱਧਾ ਹੋਇਆ ਨਾ, ਉਹਨੇ ਤੇ ਸਾਨੂੰ ਪੈਸੇ ਦੇਣ ਤੋਂ ਸਿੱਧਾ ਹੀ ਨਾ ਕਰਤੀ।
ਮਾੜੀ ਗੱਲ ਆ। ਉਦਾਂ ਪੈਸੇ ਮੈਂ ਤੁਹਾਡੇ ਦਵਾ ਸਕਦਾ ਜੇ ਕਿਤੇ ਤੁਸੀਂ ਮੇਰੀ ਮਦਦ ਕਰ ਦੋ ਤੇ।
ਅੱਛਾ, ਜਿੱਦਾਂ ਕਹੋਗੇ ਨਾ ਉਦਾਂ ਹੀ ਕਰ ਲਾਂਗੇ, ਪਰ ਕਮੇਟੀ ਵਾਂਗੂ ਨਾ ਬੁੱਲਾ ਪੈਣਾ ਚਾਹੀਦਾ ਉਹਨੂੰ ਇੱਕ ਵਾਰੀ।
ਬੁੱਲਾ ਛੱਡੋ, ਐਤਕੀ ਕਿਤੇ ਅਕਾਲ ਚਲਾਣਾ ਹੀ ਨਾ ਕਰ ਜੇ। ਤੁਸੀਂ ਬਸ ਭਾਈ ਨਾਲ ਸਲਾਹ ਕਰਕੇ ਤੇ ਮੈਨੂੰ ਦੱਸ ਦਿਓ।
ਨਹੀਂ ਭਾਜੀ, ਤੁਹਾਡਾ ਗੱਡੇ ਲੱਦਿਆ। ਜਦੋਂ ਮੈਂ ਹਾਂ ਕਰਤੀ, ਇਹਦਾ ਮਤਲਬ ਹਾਂ ਹੀ ਆ। ਤੁਸੀਂ ਜਿੱਦਾਂ ਆਖੋਗੇ ਨਾ ਉਦਾਂ ਹੀ ਹੋ ਜਾਊਗਾ।
ਬਸ ਠੀਕ ਆ ਫਿਰ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਸਕੀਮ ਜੀ ਬਣਾ ਕੇ ਦੱਸ ਦੇਣਾ।
ਹਾਂ ਠੀਕ ਆ।
ਐਤਕੀ ਇਹਦਾ ਨੰਬਰ ਫਿਰ ਚੰਗੀ ਤਰ੍ਹਾਂ ਹੀ ਲਾਉਂਦੇ ਆ। ਚੰਗਾ ਜੀ।
ਚੰਗਾ।
ਗੱਲ ਸੁਣੋ ਮੇਰੀ ਧੀਰਿਆ, ਮੈਂ ਸੇਮੇ ਨੂੰ ਫਸਾਉਣ ਲਈ ਨਕਲੀ ਸ਼ੂਟਿੰਗ ਦਾ ਕਰ ਲਈ ਪ੍ਰਬੰਧ, ਤੇ ਮੇਰਾ ਇਹ ਪਲਾਨ ਚ ਲੱਗ ਗਿਆ ਬਹੁਤ ਜ਼ਿਆਦਾ ਰੁਪਈਆ। ਹੁਣ ਤੂੰ ਕਿਸੇ ਵੀ ਤਰੀਕੇ ਨਾਲ ਸੇਮੇ ਨੂੰ ਸ਼ੂਟਿੰਗ ਤੇ ਲੈ ਕੇ ਆ ਜਾ, ਵੇਖੀ ਕਿਤੇ ਮੇਰਾ ਪੈਸਾ ਨਾ ਬਰਬਾਦ ਕਰ ਦੀ।
ਉਹ ਭਰਾਵਾ, ਮੈਂ ਤੇ ਆਪ ਕਹਿੰਦਾ ਤੇਰਾ ਇਹ ਕੰਮ ਨਿਬੜੇ ਤੇ ਮੇਰੇ ਗਲੋਂ ਲੱਥੇ। ਤੇਰੇ ਇਸੇ ਚੱਕਰਾਂ ਕਰਕੇ ਮੈਂ ਘਰ ਬੈਠਾ, ਨਹੀਂ ਤੇ ਹੁਣ ਤੱਕ ਮੈਂ ਤਿੰਨ ਚਾਰ ਚੁੰਨੀ ਚੜਾਵੇ ਕਰਾ ਦੇਣੇ ਸੀ ਤੇ ਦੋ ਤਿੰਨ ਛਾਪਾਂ ਮੇਰੀਆਂ ਪੱਕੀਆਂ ਸੀ।
ਉਹ ਛਾਪ ਤੇਰੇ ਮੈਂ ਵੀ ਪਾ ਦੂੰਗਾ, ਤੂੰ ਮੇਰਾ ਇਹ ਕੰਮ ਕਰ ਦੇ, ਪਰ ਜੇ ਤੂੰ ਕੋਈ ਚਲਾਕੀ ਕੀਤੀ ਨਾ ਤਾਂ ਤੈਨੂੰ ਮੈਂ ਛਾਪਾ ਬਹੁਤ ਫੇਰਨਾ ਈ।
ਉਹ ਭਰਾਵਾ, ਹੋ ਜਾਊਗਾ ਤੇਰਾ ਕੰਮ, ਹਰ ਟਾਈਮ ਮਰਨ ਮਰਾਉਣ ਵਾਲੀਆਂ ਗੱਲਾਂ ਹੀ ਸ਼ੁਰੂ ਕਰ ਲੈਣਾ ਤੂੰ।
ਹੁਣ ਲੈ ਆਵੀਂ ਉਹਨੂੰ।
ਉਹ ਲੈ ਆਉਂਗਾ।
ਬਾਕੀ ਤੇ ਸਾਰਾ ਪ੍ਰਬੰਧ ਹੋ ਗਿਆ ਹੀ ਆਪਣੇ ਹਿਸਾਬ ਨਾਲ। ਹੁਣ ਤਾਂ SHO ਗਾਡਰ ਨੂੰ ਭੇਜਣਾ ਪਾ ਸ਼ੂਟਿੰਗ ਵਾਲੀ ਜਗ੍ਹਾ ਤੇ।
ਉਹ ਗਾਡਰ ਨੇ ਕਿੱਥੇ ਜਾਣਾ, ਬੜਾ ਕੱਬਾ ਬੰਦਾ ਈ ਉਹ।
ਉਹ ਬਹੁਤੇ ਕੱਬੇ ਬੰਦੇ ਦਾ ਸੁਭਾਅ ਵੀ ਨਾ ਖੋਤੇ ਵਰਗਾ ਹੀ ਹੁੰਦਾ ਵਾ। ਜਿੱਦਾਂ ਖੋਤੇ ਨੂੰ ਖੂਹ 'ਚ ਸੁੱਟਣਾ ਹੋਵੇ ਨਾ, ਉਹਦੀ ਖੂਹ ਵੱਲ ਪਛਾੜੀ ਕਰੀਦੀ ਏ ਤੇ ਉਹਨੂੰ ਸਾਹਮਣੇ ਵੱਲ ਨੂੰ ਖਿੱਚੀਦਾ ਵਾ ਤੇ ਖੂਹ 'ਚ ਆਪੇ ਡਿੱਗ ਜਾਂਦਾ। ਇਹਦਾ ਵੀ ਇਲਾਜ ਹੈਗਾ ਮੈਥੋਂ। ਇੱਕ ਮਿੰਟ ਰੁਕ ਤੂੰ। ਹੈਲੋ।
ਹੈਲੋ।
ਗੁਰਮੀਤ ਸਿੰਘ ਗਾਡਰ ਬੋਲਦਾ?
ਹਾਂਜੀ ਹਾਂਜੀ, ਗੁਰਮੀਤ ਸਿੰਘ ਗਾਡਰ ਹੀ ਬੋਲਦਾ।
ਤੇਰੀ ਮੈਂ ਲਾਉਣ ਲੱਗਾ ਈ ਡਿਊਟੀ, ਗੱਲ ਧਿਆਨ ਨਾਲ ਸੁਣ ਲਾ।
ਉਹ ਤੂੰ ਕੌਣ ਨਾ ਮੇਰੀ ਡਿਊਟੀ ਲਾਉਣ ਵਾਲਾ?
ਸੋਨੂ ਬਦਮਾਸ਼ ਬੋਲਦਾ।
ਉਹ ਤੇਰੇ ਵਰਗੇ ਮੈਂ ਬਥੇਰੇ ਸੋਨੂ ਮੋਨੂ ਮੇਲਿਆਂ ਚੋਂ ਲੱਭ ਲੱਭ ਕੇ ਮੋੜਿਆ। ਫੋਨ ਕਾਹਤੋਂ ਕੀਤਾ ਮੈਨੂੰ ਓਏ?
ਟਪਈਆਂ ਪਿੰਡ 'ਚ ਹੋਣੀ ਉਹ ਫਿਲਮ ਦੀ ਸ਼ੂਟਿੰਗ, ਤੇ ਮੈਂ ਨਹੀਂ ਚਾਹੁੰਦਾ ਉਹ ਸ਼ੂਟਿੰਗ ਹੋਵੇ। ਜਾ ਕੇ ਰੋਕ ਲਾ, ਜੇ ਕਿਤੇ ਮੈਂ ਆ ਗਿਆ ਤੇ ਖਲਾਰਾ ਬਹੁਤ ਪੈ ਜਾਣਾ ਈ, ਤੇ ਤੇਥੋਂ ਉਹ ਸਾਂਭਿਆ ਨਹੀਂ ਜਾਣਾ।
ਔਰ ਰਵੇਂ ਤੂੰ ਐਡਾ ਬਦਮਾਸ਼, ਆ ਰੋਕ ਕੇ ਵਿਖਾ ਸ਼ੂਟਿੰਗ ਨੂੰ। ਉਹ ਜੇ ਮੈਂ ਤੈਨੂੰ ਪੰਡ ਚ ਬਣ ਕੇ ਨਾ ਤੋਰਿਆ, ਮੈਨੂੰ ਵੀ ਗੁਰਮੀਤ ਸਿੰਘ ਗਾਡਰ ਨਾ ਜਾਣੀ ਤੂੰ। ਆ ਜਾ।
ਲੈ ਵੀ ਗਾਡਰ ਤੇ ਨਹੀਂ ਹਿਲਦਾ ਹੁਣ ਸ਼ੂਟਿੰਗ ਲਾਗੋਂ।
ਓ ਪ੍ਰਕਾਸ਼।
ਉਹ ਜਨਾਬ ਗੁਰਦਾਸ।
ਓ ਯਾਰ ਗੁਰਦਾਸ, ਮਦਰਾਸ, ਇਤਿਹਾਸ ਜੋ ਵੀ ਹੈ, ਗੱਡੀ ਕੱਢ, ਜਾ ਕੇ ਵੇਖੀਏ ਕਿੱਥੇ ਹੁੰਦੀ ਹੈ ਸ਼ੂਟਿੰਗ ਤੇ ਕਿਹੜਾ ਨੂੰ ਰੋਕਣ ਆਉਂਦਾ। ਕੱਢ ਗੱਡੀ, ਬਣਾਉਣਾ ਇਹਦਾ ਮੈਂ ਮੋਰ।
ਆ ਪੈਣ ਲੱਗਾ ਈ ਤੇਰੀ ਮੌਤ ਦਾ ਸਮਾਨ ਸੇਮਿਆ।
ਉਹ ਰਾਜੂ, ਲਿਆ ਪੈਸੇ ਤੇ ਲਿਆ ਪ੍ਰਾਪਰਟੀ ਦੇ ਕਾਗਜ਼।
ਕੱਲ ਤੱਕ ਮੇਰਾ ਘਰ, ਮੇਰੇ ਡੰਗਰ ਤੇ ਮੇਰੀ ਜ਼ਮੀਨ ਦੇ ਕਾਗਜ਼ ਮੈਨੂੰ ਵਾਪਸ ਕਰ ਦਿਓ, ਨਹੀਂ ਤੇ ਫਿਰ ਜੇਲ੍ਹ ਦੀ ਦਾਲ ਪੀਣ ਲਈ ਤਿਆਰ ਹੋ ਜਾਓ। ਵੈਸੇ ਤੂੰ ਸੋਚਦਾ ਤਾਂ ਹੋਣਾ ਕਿ ਦਿੱਤਾ ਮੈਂ 15 ਲੱਖ ਹੀ, ਇਹ ਪੇਪਰ 'ਚ 20 ਲੱਖ ਲਿਖੀ ਫਿਰਦਾ। 2 ਲੱਖ ਆ ਬਿੱਲੂ ਬਘੇਲੇ ਵਾਲਾ ਵੀ ਪਾਇਆ ਵਾ ਤੇ 50,000 ਜਿਹੜਾ ਤੂੰ ਕਮੇਟੀ ਵਾਲਿਆਂ ਦਾ ਮਾਰਿਆ।
ਇਹ ਤੇ ਫੇਰ ਵੀ 17.5 ਲੱਖ ਹੀ ਬਣਿਆ।
ਤੇ ਜਿਹੜਾ ਤਾਮਜਾਮ ਕਰਕੇ ਇਹਨੂੰ ਐਕਟਰ ਬਣਾਇਆ, ਇਹ ਤੇ ਵੀ 2.5 ਲੱਖ ਲੱਗਾ, ਉਹ ਵੀ ਤੁਹਾਡੇ ਸਿਰੋਂ ਹੀ ਕੱਢਣਾ ਵਾ। ਨਾਲੇ ਮੈਨੂੰ ਲੱਗਦਾ ਤੂੰ ਲਾਸਟ ਪੇਪਰ ਨਹੀਂ ਪੜਿਆ। ਜਿਹੜਾ ਤੇਰਾ ਡੇਅਰੀ ਫਾਰਮ ਆ ਨਾ, ਇਹ ਵੀ ਹੁਣ 15 ਸਾਲ ਹੀ ਸਾਡਾ ਹੀ ਆ।
ਉਹ ਮਿਸਤਰੀ ਆ ਜਿਆ, 2 ਲੱਖ ਦਾ ਇੰਤਜ਼ਾਮ ਕਰ ਲਾ, ਜੇ ਮੈਨੂੰ ਕੁਝ ਹੋ ਗਿਆ ਨਾ, ਮੈਂ ਤੇਰੇ ਨਾਲ ਹੀ ਲੱਗਣਾ ਹੀ ਹੂੰ।
ਫੜੋ ਇਹਨੂੰ ਸਾਲੇ ਨੂੰ, ਇਹ 2 ਲੱਖ ਵੱਖਰੇ ਹੀ ਖਾ ਗਿਆ ਓਏ।
ਡੈ ਪਿਆ ਕੁੱਤੇ ਵਾਂਗੂ ਨਾਸਾ ਚੁੱਕਣ। ਬੁੱਲਾ ਟੂ ਬਸ ਆਉਣ ਹੀ ਵਾਲਾ।
ਉਹ ਸੇਮਾ ਜੀ, ਉਹ ਸੇਮਾ ਜੀ, ਕੀ ਹੋ ਗਿਆ? ਉਹ ਫੜੋ ਇਹਨੂੰ, ਹਸਪਤਾਲ ਖੜੀਏ ਪਹਿਲੋਂ।
ਓਏ ਜਾ ਕੇ ਬਾਲਣ ਵੱਢ ਲਿਆਓ, ਐਤਕੀ ਇਹਨੇ ਮੁਸ਼ਕਲ ਹੀ ਬਚਣਾ ਜੇ। ਮੈਨੂੰ ਚੁੰਡੀ ਵੱਢੋਗੇ?
ਕਿਉਂ?
ਮੈਨੂੰ ਨਾ ਯਕੀਨ ਜਿਹਾ ਨਹੀਂ ਹੋਣ ਡਿਆ। ਅੱਗੇ ਨਾ ਜਦੋਂ ਵੀ ਮੈਨੂੰ ਆਇਆ ਨਾ ਵਿਆਹ ਦਾ ਸੁਪਨਾ ਹੀ ਆਇਆ, ਇਸ ਕਰਕੇ। ਆਏ।